ਆਓ ਕੀਰਤਨ ਤੋਂ ਉਪਰੰਤ ਇਸੇ ਵੇਲੇ ਆਪ ਜੀ ਹਰ ਰੋਜ਼ ਗੁਰੂ ਘਰ ਦੇ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਉਹਨਾਂ ਦੀ ਦਸਵੀਂ ਵਾਰ ਦੀ ਨੌਵੀਂ ਪੌੜੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਪਿੱਛੇ ਅੱਠ ਪੌੜੀਆਂ ਤੱਕ ਵਿਚਾਰ ਹੋ ਚੁੱਕੀ ਹੈ ਤੇ ਪਿੱਛੇ ਆਪ ਜੀ ਨੇ ਮਹਾਰਾਣੀ ਦ੍ਰੋਪਦੀ ਦੀ ਕਥਾ ਵਿਚਾਰ ਸਰਵਣ ਕੀਤੀ, ਜਿਹਦੇ ਵਿੱਚ ਪੰਜੇ ਪਾਂਡਵ, ਫਿਰ ਅੱਗੇ ਕੈਰਵਾਂ ਦਾ ਜ਼ਿਕਰ ਆਇਆ ਤੇ ਉਹ ਸਾਰੀ ਵਿਚਾਰ ਆਪ ਜੀ ਨੇ ਕੱਲ ਸਰਵਣ ਕਰਕੇ ਆਨੰਦ ਮਾਣਿਆ। ਉਸ ਤੋਂ ਅਗਲੀ ਪੌੜੀ ਜਿਹਦੇ ਵਿੱਚ ਭਾਈ ਗੁਰਦਾਸ ਜੀ ਨੇ ਭਗਤ ਸੁਦਾਮਾ ਜੀ ਦਾ ਜ਼ਿਕਰ ਕੀਤਾ। ਭਗਤ ਸੁਦਾਮਾ ਜੀ ਅਤੇ ਕ੍ਰਿਸ਼ਨ ਜੀ ਤੇ ਦੋਨੇ ਜਣੇ ਇੱਕੋ ਟੀਚਰ ਸੰਦੀਪਨ ਕੋਲ ਪੜ੍ਹਦੇ ਸਨ, ਆਪਸ ਦੇ ਵਿੱਚ ਕਲਾਸ ਫੈਲੋ ਸਨ। ਇੱਕ ਦਿਨ ਸਰਦੀਆਂ ਦੀ ਰੁੱਤ ਸੀ, ਟੀਚਰ ਨੇ ਆਖਿਆ ਅੱਗ ਮਚਾਉਣ ਲਈ ਜੰਗਲ ਵਿੱਚੋਂ ਲੱਕੜਾਂ ਲੈ ਕੇ ਆਓ, ਅੱਜ ਤੁਹਾਡੀ ਦੋਨਾਂ ਦੀ ਵਾਰੀ ਹੈ। ਸ਼੍ਰੀ ਕ੍ਰਿਸ਼ਨ ਭਗਵਾਨ ਜੀ ਤੇ ਸੁਦਾਮਾ ਜੀ ਦੋਨੇ ਜਣੇ ਚਲੇ ਗਏ। ਜੰਗਲ ਵਿੱਚ ਜਾ ਕੇ ਲੱਕੜਾਂ ਤੋੜਨ ਲੱਗੇ। ਸੁਦਾਮੇ ਨੇ ਆਪਣੀ ਜੇਬ ਦੇ ਵਿੱਚ ਚਾਵਲ ਪਾਏ ਹੋਏ ਸੀ ਤੇ ਉਹਨਾਂ ਨੂੰ ਖਾਣਾ ਸ਼ੁਰੂ ਕੀਤਾ। ਉਹਨਾਂ ਦੇ ਚੱਬਣ ਦੀ ਆਵਾਜ਼ ਸੀ ਜਿਹੜੀ ਜਦੋਂ ਇਕੱਠੇ ਬੈਠੇ ਸੀ ਤੇ ਕ੍ਰਿਸ਼ਨ ਜੀ ਨੇ ਵੀ ਸੁਣੀ ਵੀ ਕੁਝ ਖਾ ਰਿਹਾ, ਤੇ ਲੋਈ ਦੀ ਬੁੱਕਲ ਨਾਲ ਮੂੰਹ ਢਕਿਆ ਹੋਇਆ ਤੇ ਮੂੰਹ ਵੀ ਹਿੱਲਦਾ ਨਜ਼ਰ ਆ ਰਿਹਾ।
ਕ੍ਰਿਸ਼ਨ ਜੀ ਨੇ ਆਖਿਆ, ਸੁਦਾਮਿਆ ਕੀ ਖਾਂਦਾ? ਬੱਚਾ ਸੀ ਤੇ ਜਾਂ ਉਹ ਜਿਹੜੇ ਚਾਵਲ ਸੀ ਥੋੜੇ ਸਨ ਜਾਂ ਉਹ ਸਵਾਦਿਸ਼ਟ ਸੀ ਵੀ ਜੇ ਮੈਂ ਦੱਸ ਦਿੱਤਾ ਤੇ ਮੈਨੂੰ ਇਹਨਾਂ ਨੂੰ ਦੇਣੇ ਪੈਣੇ ਆ, ਥੋੜੇ ਚਾਵਲਾਂ ਨਾਲ ਮੈਨੂੰ ਸਬਰ ਨਹੀਂ ਆਉਣਾ, ਗੱਲ ਨਹੀਂ ਬਣਨੀ, ਤੇ ਝੂਠ ਬੋਲ ਦਿੱਤਾ, ਨਹੀਂ ਖਾਂਦਾ ਤਾਂ ਮੈਂ ਕੁਛ ਨਹੀਂ, ਕੁਝ ਨਹੀਂ, ਲੇਕਿਨ ਸਰਦੀ ਕਾਰਨ ਮੈਨੂੰ ਮੇਰੇ ਜਿਹੜੇ ਦੰਦ ਆ ਉਹ ਵੱਜ ਰਹੇ ਆ ਤੇ ਇਸ ਕਰਕੇ ਤੁਹਾਨੂੰ ਆਵਾਜ਼ ਸੁਣਾਈ ਦਿੰਦੀ ਹੈ। ਕ੍ਰਿਸ਼ਨ ਜੀ ਥੋੜੇ ਜਿਹੇ ਮੁਸਕਰਾਏ ਤੇ ਆਖਿਆ, ਦਲਿੱਦਰੀਆ, ਇੰਨੀ ਵੱਡੀ ਕੀ ਸੁਗਾਤ ਸੀ ਚਾਵਲ, ਤੇ ਮੈਨੂੰ ਮੇਰੇ ਕੋਲੋਂ ਥੋੜਾ ਜਿਹਾ ਪਰਦਾ ਰੱਖਿਆ, ਲੁਕੋ ਰੱਖੀ, ਤੇ ਇਹ ਛੋਟੀ ਜਿਹੀ ਗੱਲ ਹੋਈ ਤੇ ਉਹਨਾਂ ਦੀ ਜ਼ੁਬਾਨ ਤੋਂ ਦਲਿੱਦਰੀ ਸ਼ਬਦ ਨਿਕਲਿਆ, ਜੋ ਕਿ ਬਾਅਦ ਵਿੱਚ ਇਸ ਦਾ ਸੰਤਾਪ ਸੁਦਾਮੇ ਨੂੰ ਹੰਢਾਉਣਾ ਪਿਆ। ਦਲਿੱਦਰੀ ਕਹਿੰਦੇ ਗਰੀਬ ਬੰਦੇ ਨੂੰ, ਕੰਗਾਲ। ਤੇ ਉਦੋਂ ਤਾਂ ਇਹ ਲੱਕੜਾਂ ਲੈ ਕੇ ਵਾਪਸ ਆ ਗਏ। ਪੜ੍ਹਾਈ ਪੂਰੀ ਹੋਈ, ਸੁਦਾਮਾ ਆਪਣੇ ਘਰ ਚਲਿਆ ਚਲੇ ਗਿਆ। ਉਹਨੇ ਆਪਣਾ ਕੰਮਕਾਰ ਕਰਨਾ ਸ਼ੁਰੂ ਕੀਤਾ। ਕ੍ਰਿਸ਼ਨ ਜੀ ਦਾ ਰਾਜੇ ਬਣ ਗਏ। ਤੇ ਜਿਸ ਵੇਲੇ ਦੀ ਕਥਾ ਏ ਉਦੋਂ ਕ੍ਰਿਸ਼ਨ ਜੀ ਦਵਾਰਕਾ ਵਿੱਚ ਰਹਿੰਦੇ ਸਨ ਤੇ ਸੁਦਾਮਾ ਜੀ ਬ੍ਰਾਹਮਣਾਂ ਦੇ ਲੜਕੇ ਸਨ ਤੇ ਬ੍ਰਾਹਮਣੀ ਦੇ ਨਾਲ ਵਿਆਹ ਹੋ ਗਿਆ, ਕਿਉਂਕਿ ਭਾਈ ਗੁਰਦਾਸ ਜੀ ਨੇ ਇਸ ਪੌੜੀ ਵਿੱਚ ਜਿਹਦਾ ਆਪ ਜੀ ਨੇ ਪਾਠ ਸਰਵਣ ਕੀਤਾ, ਇਹਦੇ ਵਿੱਚ ਬਾਹਮਣੀ ਸ਼ਬਦ ਲਿਖਿਆ ਹੈ। ਤੇ ਜਿਸ ਵਕਤ ਸ਼ਾਦੀ ਹੋ ਗਈ, ਘਰ ਵਿੱਚ ਗਰੀਬੀ, ਅੱਤ ਦੀ ਗਰੀਬੀ, ਤੇ ਜਿਹੜੀ ਇਹਦੇ ਘਰ ਵਾਲੀ ਸੀ, ਇੱਕ ਦਿਨ ਗੁਆਂਢਣਾ ਨੇ ਆਖਿਆ ਵੀ ਤੁਸੀਂ ਇੰਨਾ ਸੰਤਾਪ ਹੰਢਾ ਰਹੇ ਹੋ ਤੇ ਤੈਨੂੰ ਪਤਾ ਤੇਰਾ ਪਤੀ ਸੁਦਾਮਾ ਕ੍ਰਿਸ਼ਨ ਜੀ ਦੇ ਨਾਲ ਇੱਕੋ ਟੀਚਰ ਕੋਲ ਪੜ੍ਹਦੇ ਰਹੇ ਤੇ ਉਹ ਦਵਾਰਕਾ ਦੇ ਰਾਜੇ ਹਨ, ਤੇ ਇਹਨੂੰ ਭੇਜ ਕੇ ਤੁਸੀਂ ਆਪਣੀ ਸਮੱਸਿਆ ਦੱਸ ਕੇ ਤੇ ਗਰੀਬੀ ਦਾ ਹੱਲ ਕਿਉਂ ਨਹੀਂ ਕਰ ਲੈਂਦੇ?
ਜਦੋਂ ਘਰ ਵਾਲੀ ਨੇ ਵਾਰ-ਵਾਰ ਇਹ ਗੱਲ ਸੁਣੀ ਤੇ ਭਾਈ ਗੁਰਦਾਸ ਜੀ ਨੂੰ ਕਹਿਣਾ ਪੈ ਗਿਆ, ਲਾਗੂ ਹੋਈ ਬਾਹਮਣੀ, ਮਗਰੇ ਪੈ ਗਈ। ਕੀ ਕਹਿ ਰਹੀ ਆ? ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ, ਕਹਿੰਦੇ ਬਿਪ ਸੁਦਾਮਾ ਦਾਲ ਦੀ, ਇਥੋਂ ਪੌੜੀ ਸ਼ੁਰੂ ਹੁੰਦੀ, ਦਾਲ ਦੀ ਕਹਿੰਦੇ ਆ ਗਰੀਬ, ਔਰ ਗਰੀਬੀ ਦੀ ਮੁਸੀਬਤ ਵਿੱਚ ਫਸਿਆ ਹੋਇਆ, ਬਾਲ ਸਖਾਈ ਮਿੱਤਰ ਸਦਾਏ। ਘਰ ਵਾਲੀ ਨੇ ਆਖਿਆ, ਮੈਨੂੰ ਪਤਾ ਲੱਗਾ ਕਿ ਛੋਟੇ ਹੁੰਦਿਆਂ ਬਾਲਕ ਅਵਸਥਾ ਵਿੱਚ ਤੁਸੀਂ ਤੇ ਕ੍ਰਿਸ਼ਨ ਜੀ ਇਕੱਠੇ ਰਹਿੰਦੇ ਸੀ, ਇਕੱਠੇ ਟੀਚਰ ਕੋਲ ਪੜ੍ਹਦੇ ਸੀ, ਤੇ ਆਪਾਂ ਗਰੀਬ ਗਰੀਬੀ ਦੀ ਮੁਸੀਬਤ ਵਿੱਚ ਜ਼ਿੰਦਗੀ ਹੰਢਾ ਰਹੇ ਹਾਂ। ਤੁਸੀਂ ਜਾ ਕੇ ਕ੍ਰਿਸ਼ਨ ਜੀ ਨੂੰ ਮਿਲੋ, ਮਿੱਤਰ ਮਿੱਤਰ ਦੀ ਮਦਦ ਕਰ ਦਿੰਦਾ ਏ, ਨਾਲੇ ਉਹ ਤਾਂ ਰਾਜੇ ਹਨ, ਉੱਥੇ ਕੋਈ ਕਮੀ ਨਹੀਂ। ਲਾਗੂ ਹੋਈ ਬਾਹਮਣੀ, ਪਿੱਛੇ ਪੈ ਗਈ। ਪਹਿਲਾਂ ਤਾਂ ਸੁਦਾਮਾ ਜੀ ਨੇ ਨਾ ਨੁੱਕਰ ਕੀਤੀ ਵੀ ਬੇਇੱਜ਼ਤੀ ਹੋਏਗੀ, ਉੱਥੇ ਜਾ ਕੇ ਕੁਝ ਆਖਾਂਗਾ, ਮੈਨੂੰ ਕੁਝ ਦੋ, ਸ਼ਰਮ ਆਏਗੀ। ਪਰ ਨਹੀਂ, ਭਾਈ ਗੁਰਦਾਸ ਜੀ ਕਹਿੰਦੇ ਜਿਹੜੀ ਉਹਦੇ ਘਰ ਵਾਲੀ ਵਹੁਟੀ ਸੀ ਉਹਦੇ ਪਿੱਛੇ ਪੈ ਗਈ, ਨਹੀਂ ਤੁਹਾਨੂੰ ਜਾਣਾ ਪੈਣਾ। ਆਖਿਆ ਮਿਲ ਜਗਦੀਸ਼, ਇੱਥੇ ਜਗਦੀਸ਼ ਸ਼ਬਦ ਕ੍ਰਿਸ਼ਨ ਜੀ ਲਈ ਵਰਤਿਆ। ਉਸ ਵੇਲੇ ਦੇ ਅਵਤਾਰ ਹਨ, ਸਤਿਕਾਰਯੋਗ ਹਨ। ਮਿਲ ਜਗਦੀਸ਼ ਦਲਿੱਦਰ ਗਵਾਏ, ਤੇ ਜਾ ਕੇ ਉਹਨਾਂ ਨੂੰ ਮਿਲੋ, ਬੇਨਤੀ ਕਰੋ, ਸਾਡੀ ਮੁਸੀਬਤ ਦੂਰ ਕਰੋ ਜੀ, ਸਾਡੇ ਉੱਤੇ ਆਈ ਗਰੀਬੀ ਹੈ ਜਿਹੜੀ ਉਹਨੂੰ ਖਤਮ ਕਰੋ। ਚੱਲਿਆ ਗਣਦਾ ਗੱਟੀਆਂ, ਘਰ ਵਾਲੀ ਦੇ ਆਖੇ ਲੱਗ ਕੇ ਚੱਲ ਪਿਆ। ਪੁਰਾਣੀ ਜੀ ਧੋਤੀ ਲਾਈ ਹੋਈ ਆ, ਸਾਦੇ ਜਿਹੇ ਕੱਪੜੇ, ਟੁੱਟੀ ਜੀ ਜੁੱਤੀ ਪਾਈ ਹੋਈ, ਪੁਰਾਣੀ ਜੁੱਤੀ। ਕਿਉਂ ਕਰ ਜਾਈਐ ਕੌਣ ਮਿਲਾਏ, ਮਨ ਵਿੱਚ ਗਿਣਤੀਆਂ ਗਿਣਦਾ ਜਾ ਰਿਹਾ ਸੁਦਾਮਾ ਜੀ, ਮਨ ਵਿੱਚ ਗਿਣਤੀਆਂ ਗਿਣਦੇ ਜਾ ਰਹੇ ਹਾਂ ਵੀ ਕਿਵੇਂ ਮਿਲਾਂਗਾ, ਕੌਣ ਮਿਲਾਵੇਗਾ।
ਇੰਨੀ ਵੱਡੀ ਹਸਤੀ ਨਾਲ ਮੁਲਾਕਾਤ ਕਰਨੀ ਹੈ ਤੇ ਕਿਹਨੂੰ ਵਿਚੋਲਾ ਪਾਵਾਂਗਾ, ਕਿਵੇਂ ਫਰਿਆਦ ਕਰਾਂਗਾ, ਵੀ ਉੱਥੇ ਤਾਂ ਮਾਹੌਲ ਕੁਝ ਹੋਰ ਤਰ੍ਹਾਂ ਦਾ ਹੋਵੇਗਾ। ਤੇ ਇਸ ਤਰ੍ਹਾਂ ਸੋਚਦਿਆਂ, ਵਿਚਾਰਦਿਆਂ, ਗਿਣਤੀਆਂ ਮਿਣਤੀਆਂ ਕਰਦਿਆਂ ਪਹੁੰਚਾ ਨਗਰ ਦੁਆਰਕਾ, ਪਹੁੰਚ ਗਏ ਦੁਆਰਕਾ, ਚਲੇ ਗਏ। ਪਤਾ ਕੀਤਾ ਮਹਾਰਾਜ ਜੀ ਦਾ ਮਹਿਲ ਕਿੱਥੇ ਹੈ। ਸਿੰਘ ਦੁਆਰ ਖਲੋਤਾ ਜਾਏ। ਸਿੰਘ ਦੁਆਰ, ਸਿੰਘ ਕਹਿੰਦੇ ਸ਼ੇਰ ਨੂੰ। ਰਾਜੇ ਮਹਾਰਾਜਿਆਂ ਦੇ ਕਿਲਿਆਂ ਦੇ ਵੱਡੇ ਵੱਡੇ ਗੇਟ ਹੁੰਦੇ ਆ, ਉਹਨਾਂ ਦੇ ਉੱਤੇ ਸ਼ੇਰ ਬਣਾਏ ਵੀ ਹੁੰਦੇ ਆ, ਬਿਠਾਏ ਵੀ ਹੁੰਦੇ ਆ, ਜਾਂ ਸ਼ੇਰਾਂ ਦੀਆਂ ਮੂਰਤਾਂ ਅੱਗੇ ਖਲੋਤੀਆਂ ਹੁੰਦੀਆਂ। ਉਹਨੂੰ ਸਿੰਘ ਗੇਟ ਕਹਿੰਦੇ ਸੀ, ਸਿੰਘ ਦੁਆਰ। ਤੇ ਜਦੋਂ ਉੱਥੇ ਪਹੁੰਚੇ ਤੇ ਉੱਥੇ ਜਿਹੜੇ ਪਹਿਰੇਦਾਰ ਸਨ, ਸੰਤਰੀ, ਉਹਨਾਂ ਨੇ ਪੁੱਛਿਆ ਵੀ ਤੂੰ ਕੌਣ ਆ, ਕਿਹਨੂੰ ਮਿਲਣਾ? ਸੁਦਾਮਾ ਜੀ ਨੇ ਆਖਿਆ ਮੈਂ ਕ੍ਰਿਸ਼ਨ ਭਗਵਾਨ ਜੀ ਨੂੰ ਮਿਲਣਾ ਜੀ। ਤੇ ਆਖਿਆ ਵੀ ਉਹਨਾਂ ਨੂੰ ਤਾਂ ਤੁਸੀਂ ਮਿਲ ਨਹੀਂ ਸਕਦੇ। ਬਾਹਰਲੀ ਹਾਲਤ ਵੇਖ ਕੇ ਆਖਿਆ ਵੀ ਤੇਰਾ ਕੀ ਕੰਮ? ਆਖਿਆ ਨਹੀਂ, ਮੈਂ ਬਹੁਤ ਦੂਰ ਤੋਂ ਆਇਆ, ਮੈਂ ਉਹਨਾਂ ਨੂੰ ਜ਼ਰੂਰ ਮਿਲਣਾ। ਤੁਸੀਂ ਉਹਨਾਂ ਨੂੰ ਜਾ ਕੇ ਦੱਸੋ ਕਿ ਸੁਦਾਮਾ ਆਇਆ। ਤੇ ਅੰਦਰ ਜਾ ਕੇ ਦੱਸਿਆ ਵੀ ਮਹਾਰਾਜ ਜੀ ਤੁਹਾਨੂੰ ਕੋਈ ਮਿਲਣ ਆਇਆ, ਦਰਸ਼ਨ ਕਰਨ ਆਇਆ। ਤੇ ਜਦੋਂ ਇਹ ਗੱਲ ਆਖੀ ਵੀ ਦਰਸ਼ਨ ਕਰਨ ਆਇਆ, ਮਿਲਣਾ, ਉਹਨਾਂ ਨੇ ਪੁੱਛਿਆ ਵੀ ਕੌਣ ਆਇਆ? ਆਖਿਆ ਜੀ, ਉਹਨਾਂ ਨੇ ਆਖਿਆ ਮੇਰਾ ਨਾਮ ਸੁਦਾਮਾ ਹੈ, ਮੈਂ ਮਹਾਰਾਜ ਜੀ ਦੇ ਨਾਲ ਪੜ੍ਹਦਾ ਰਿਹਾ। ਜਦੋਂ ਕ੍ਰਿਸ਼ਨ ਜੀ ਨੇ ਸਿੰਘਾਸਣ ਤੇ ਬੈਠਿਆਂ ਨੇ ਸੁਣਿਆ ਨਾ ਕਿ ਸੁਦਾਮਾ, ਉਹ ਪੁਰਾਣੀਆਂ ਯਾਦਾਂ ਸਕੂਲ ਦੀਆਂ ਸਾਹਮਣੇ ਆ ਖਲੋਤੀਆਂ। ਦੂਰੋਂ ਦੇਖ ਡੰਡੌਤ ਕਰ, ਜਦੋਂ ਸਿੰਘਾਸਣ ਤੋਂ ਉੱਠੇ, ਛੱਡ ਸਿੰਘਾਸਣ ਹਰਜੀ ਆਏ। ਕ੍ਰਿਸ਼ਨ ਜੀ ਸਿੰਘਾਸਣ ਤੋਂ ਨੀਚੇ ਉਤਰੇ, ਜਦੋਂ ਦੂਰ ਤੋਂ ਝਾਤੀ ਮਾਰੀ, ਭਾਈ ਗੁਰਦਾਸ ਜੀ ਕਹਿੰਦੇ ਡੰਡੌਤ ਕੀਤੀ। ਦੇਖੋ ਮਿੱਤਰ ਤੇ ਮਿੱਤਰ ਦਾ ਪਿਆਰ।
ਜਿਹੜੇ ਇੱਕ ਦੂਜੇ ਨਾਲ ਪੜ੍ਹੇ ਹੁੰਦੇ ਆ, ਉਹਨਾਂ ਦੇ ਅੰਦਰ ਇਹ ਕਥਾ ਇਹ ਸਿੱਖਿਆ ਦਿੰਦੀ ਹੈ ਵੀ ਕਿੰਨਾ ਪਿਆਰ, ਕਿੰਨੀ ਖਿੱਚ ਹੁੰਦੀ ਹੈ। ਤੇ ਸਾਧ ਸੰਗਤ ਜੀ, ਦੂਰੋਂ ਦੇਖ ਡੰਡੌਤ ਕਰ, ਜਦੋਂ ਦੂਰ ਤੋਂ ਕ੍ਰਿਸ਼ਨ ਜੀ ਨੇ ਵੇਖਿਆ ਮੇਰਾ ਮਿੱਤਰ ਸੁਦਾਮਾ ਆਇਆ, ਨਮਸਕਾਰਾਂ ਕਰਦੇ ਜਦੋਂ ਨੇੜੇ ਪਹੁੰਚੇ, ਕਹਿੰਦੇ ਭਾਈ ਗੁਰਦਾਸ ਜੀ ਕਹਿੰਦੇ ਪਹਿਲੋਂ ਦੇ ਪਰਦਖਣਾ। ਜਿਹੜਾ ਕੰਮ ਸੁਦਾਮੇ ਨੇ ਕਰਨਾ ਸੀ ਨਾ, ਉਹ ਕ੍ਰਿਸ਼ਨ ਜੀ ਕਰ ਰਹੇ। ਉਹਨਾਂ ਨੇ ਆਪਣਾ ਵਡੱਪਣ ਆ ਜਿਹੜਾ ਵੱਡਾਪਣ, ਉਹ ਪਾਸੇ ਰੱਖ ਦਿੱਤਾ। ਇਹ ਨਹੀਂ ਮੈਂ ਭਗਵਾਨ ਆ, ਸਮੇਂ ਦਾ ਅਵਤਾਰ ਹਾਂ ਜਾਂ ਮੈਂ ਰਾਜਾ ਹਾਂ, ਨਹੀਂ। ਹੁਣ ਗੱਲ ਸਕੂਲ ਦੀ ਆ ਕੇ ਖੜ ਗਈ। ਆਪਸ ਵਿੱਚ ਪੜ੍ਹਦੇ ਰਹੇ ਆ, ਇਕੱਠੇ ਰਹੇ ਆ, ਤੇ ਉਹ ਸਾਰਾ ਸੀਨ ਅੱਖਾਂ ਦੇ ਸਾਹਮਣੇ ਹੈ। ਤੇ ਪਹਿਲਾਂ ਕੀ ਕੀਤਾ? ਸੁਦਾਮੇ ਦੀਆਂ ਪਰਦਖਣਾ ਪਰਕਰਮਾ ਕੀਤੀਆਂ, ਇੰਨੀ ਇੱਜ਼ਤ ਕੀਤੀ, ਪੈਰੀਂ ਪੈ ਕੇ ਗਲ ਲਾਏ ਤੇ ਮੱਥਾ ਟੇਕਿਆ। ਮੁਲਾਕਾਤ ਮਿਲਾਪ ਦੇ ਕਈ ਤਰੀਕੇ ਆ ਇੱਕ ਦੂਜੇ ਨੂੰ ਮਿਲਣ ਦੇ, ਲੇਕਿਨ ਭਗਵਾਨ ਦਾ ਤਰੀਕਾ ਅਲੱਗ ਹੈ। ਭਗਵਾਨ ਕਿਵੇਂ ਮਿਲਦਾ? ਗਲ ਲਾਏ। ਭਗਵਾਨ ਦੀ ਮਿਲਣੀ ਜਦੋਂ ਕਿਸੇ ਨੂੰ ਮਿਲਦਾ, ਕੰਠ ਨਾਲ ਕੰਠ ਲਾ ਕੇ ਮਿਲਦਾ। ਤੇ ਗੁਰਬਾਣੀ ਦੇ ਵਿੱਚ ਇੱਕ ਜਗ੍ਹਾ ਨਹੀਂ, ਅਨੇਕਾਂ ਥਾਵਾਂ ਤੇ ਜ਼ਿਕਰ ਆਉਂਦਾ ਹੈ। ਤੇ ਇੱਕ ਬਚਨ ਤੁਹਾਨੂੰ ਚੇਤੇ ਵੀ ਹੈ, ਜੋ ਸਰਣ ਆਵੈ ਤਿਸ ਕੰਠ ਲਾਵੈ। ਕੰਠ ਕਹਿੰਦੇ ਆ ਗਲੇ ਨੂੰ। ਪੁਰਾਤਨ ਸਮੇਂ ਵਿੱਚ ਸਾਡੀਆਂ ਦਾਦੀਆਂ ਪੜਦਾਦੀਆਂ ਜਾਂ ਕਿਸੇ ਰਿਸ਼ਤੇਦਾਰ ਨੇ ਘਰ ਆਉਣਾ, ਉਹ ਅੱਜ ਵਾਂਗ ਨਹੀਂ ਸੀ ਮਿਲਦੀਆਂ ਜਿਵੇਂ ਅੱਜ ਕੱਲ੍ਹ ਸਾਡੀ ਮਿਲਣੀ ਆ। ਉਹ ਇੱਕ ਦੂਜੇ ਦੇ ਕੰਠ ਨਾਲ ਕੰਠ ਲਾ ਕੇ, ਗਲੇ ਨਾਲ ਗਲਾ ਲਾ ਕੇ, ਜੱਫੀ ਪਾ ਕੇ ਮਿਲਦੀਆਂ ਹੁੰਦੀਆਂ ਸਨ। ਇਹੀ ਮਿਲਾਪ ਭਗਵਾਨ ਦਾ ਹੈ। ਖੈਰ ਗੱਲ ਲੰਮੀ ਨਾ ਕਰਾਂ। ਤੇ ਜਿਸ ਵਕਤ ਪੈਰੀਂ ਪੈ ਕੇ ਲੈ ਗਲ ਲਾਏ, ਫਿਰ ਉਸ ਤੋਂ ਬਾਅਦ ਅੰਦਰ ਲੈ ਗਏ।
ਚਰਨੋਦਕ ਲੈ ਪੈਰ ਧੋਏ, ਸਿੰਘਾਸਣ ਉੱਤੇ ਬਿਠਾਏ। ਦੇਖੋ ਕਲਾਸਮੇਟ ਦੋਨੇ ਜਣੇ ਕਿੰਨਾ ਆਪਸ ਵਿੱਚ, ਜੇ ਕ੍ਰਿਸ਼ਨ ਜੀ ਨੇ ਕੀਤਾ, ਸੁਦਾਮੇ ਨੇ ਵੀ ਕੀਤਾ ਹੋਵੇਗਾ। ਉਹਨੇ ਤਾਂ ਵੱਧ ਕਰਨਾ ਸੀ ਕਿਉਂਕਿ ਲੋੜਵੰਦ ਸੀ। ਜਿੰਨੀ ਖੁਸ਼ੀ ਕ੍ਰਿਸ਼ਨ ਜੀ ਦੇ ਅੰਦਰ ਆ, ਉਨੀ ਉਹ ਖੁਸ਼ੀ ਸੁਦਾਮਾ ਜੀ ਦੇ ਅੰਦਰ ਹੈ। ਚਾਅ ਚੜ੍ਹ ਗਿਆ, ਗਰੀਬੀ ਗਰੂਬੀ ਭੁੱਲ ਗਏ। ਤੇ ਜਿਸ ਵਕਤ ਅੰਦਰ ਲੈ ਕੇ ਗਏ, ਭਾਈ ਗੁਰਦਾਸ ਜੀ ਕਹਿੰਦੇ ਕ੍ਰਿਸ਼ਨ ਜੀ ਨੇ ਸੁਦਾਮੇ ਦੇ ਚਰਨ ਧੋਤੇ, ਪੈਰ ਧੋਤੇ, ਤੇ ਪੈਰੇ ਨਹੀਂ ਧੋਤੇ, ਕਹਿੰਦੇ ਸਿੰਘਾਸਣ ਉੱਤੇ ਬਿਠਾਏ। ਇੰਨਾ ਬੇਸ਼ਕੀਮਤੀ ਸਿੰਘਾਸਣ ਜਿਹਦੇ ਉੱਤੇ ਕ੍ਰਿਸ਼ਨ ਜੀ ਬੈਠਿਆ ਕਰਦੇ ਸਨ, ਬਿਰਾਜਮਾਨ ਹੁੰਦੇ ਸੀ, ਤੇ ਸੁਦਾਮੇ ਨੂੰ ਆਪਣੀ ਜਗ੍ਹਾ ਬਿਠਾਇਆ, ਇੱਥੇ ਬੈਠੋ। ਜਦੋਂ ਬਿਠਾਇਆ, ਪੁੱਛੈ ਕੁਸ਼ਲ ਪਿਆਰ ਕਰ, ਘਰ ਦੀ ਸੁੱਖ ਸਾਂਦ ਪੁੱਛੀ, ਭਾਬੀ ਜੀ ਦਾ ਹਾਲ ਪੁੱਛਿਆ, ਬੱਚਿਆਂ ਬਾਰੇ ਪੁੱਛਿਆ। ਫਿਰ ਗੁਰ ਸੇਵਾ ਦੀ ਕਥਾ ਸੁਣਾਈ। ਫਿਰ ਉਹ ਵਿਚਾਰਾਂ ਸਾਂਝੀਆਂ ਕੀਤੀਆਂ ਜਦੋਂ ਅਸੀਂ ਟੀਚਰ ਕੋਲ, ਅਧਿਆਪਕ ਕੋਲ ਪੜ੍ਹਿਆ ਕਰਦੇ ਸੀ, ਕਿਵੇਂ ਲੱਕੜਾਂ ਲਿਆਇਆ ਕਰਦੇ ਸੀ, ਪੜ੍ਹਾਈ ਕਰਨੀ, ਹੱਸਣਾ ਖੇਡਣਾ, ਉਹ ਸਾਰੀ ਕਥਾ ਵਿਚਾਰ ਆਪਸ ਵਿੱਚ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਤੇ ਆਪਸ ਵਿੱਚ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਤੇ ਕ੍ਰਿਸ਼ਨ ਜੀ ਨੇ ਆਖਿਆ, ਤੂੰ ਆਇਆ ਘਰੋਂ, ਮੇਰੇ ਲਈ ਕੀ ਲੈ ਕੇ ਆਇਆ? ਜਦੋਂ ਤੁਰਨ ਲੱਗਿਆ ਸੀ ਨਾ, ਘਰ ਵਾਲੀ ਨੇ ਇੱਕ ਚਾਵਲਾਂ ਦੀ ਮੁੱਠ ਸੁਦਾਮੇ ਦੇ ਪਰਨੇ ਨਾਲ ਬੰਨ੍ਹ ਦਿੱਤੀ, ਆ ਲੈ ਭਗਵਾਨ ਨੂੰ ਭੇਟ ਕਰਨੀ, ਹੋਰ ਤਾਂ ਆਪਣੇ ਕੋਲ ਹੈ ਕੁਝ ਨਹੀਂ। ਤੇ ਉਹਨੇ ਗੰਢ ਖੋਲੀ, ਲੈ ਕੇ ਤੰਦਲ ਚੱਬਿਓਨ। ਕ੍ਰਿਸ਼ਨ ਜੀ ਉਹ ਨਾਲੇ ਚਾਵਲ ਚੱਬ ਰਹੇ ਆ ਤੇ ਨਾਲੇ ਵਰਦਾਨ ਦੇ ਰਹੇ ਆ। ਸੁਦਾਮੇ ਦੀ ਗਰੀਬੀ ਦਲਿੱਦਰ ਵਰਦਾਨ ਦੇ ਦੇ ਕੇ ਦੂਰ ਕਰੀ ਜਾ ਰਹੇ ਆ। ਸੁਦਾਮਿਆ, ਜਿਵੇਂ ਮੈਨੂੰ ਮਹਿਲ ਮਿਲਿਆ, ਪਰਮਾਤਮਾ ਤੈਨੂੰ ਵੀ ਮਹਿਲ ਦੇਵੇ।
ਤੇ ਜਿਹੜੇ ਸੁੱਖ ਆਰਾਮ ਜ਼ਿੰਦਗੀ ਦੇ ਮੈਨੂੰ ਪ੍ਰਾਪਤ ਹੋਇਆ, ਤੈਨੂੰ ਵੀ ਪ੍ਰਾਪਤ ਹੋ ਜਾਣ, ਤੇਰੀਆਂ ਕੁੱਲਾਂ ਤਰ ਜਾਣ। ਪਤਾ ਨਹੀਂ ਕੀ ਕੁਝ ਆਖਿਆ, ਜੋ ਜੋ ਬਚਨ ਕਹਿਣਾ ਸੀ ਕਹਿੰਦੇ ਗਏ। ਤੇ ਹੋਇਆ ਕੀ, ਕੁਝ ਸਮਾਂ ਕੋਲ ਰੱਖ ਕੇ ਸੇਵਾ ਕੀਤੀ ਤੇ ਮਾਲਾ ਮਾਲ ਕਰ ਦਿੱਤਾ ਤੇ ਵਿਦਾ ਕਰੇ ਅੱਗੇ ਪਹੁੰਚਾਏ, ਆਪ ਅੱਗੇ ਪਹੁੰਚ ਕੇ ਤੇ ਸੁਦਾਮਾ ਜੀ ਨੂੰ ਕ੍ਰਿਸ਼ਨ ਜੀ ਨੇ ਵਿਦਾ ਕੀਤਾ। ਤੇ ਜਦੋਂ ਵਿਦਾ ਕੀਤਾ ਨਾ, ਰਥ ਉੱਤੇ ਚੜਾ ਕੇ ਭੇਜਿਆ। ਜਿਹੜਾ ਸੁਦਾਮਾ ਤੁਰ ਕੇ ਆਇਆ ਉਹਨੂੰ ਰਥ ਉੱਤੇ ਅਸਵਾਰ ਕਰਕੇ ਭੇਜਿਆ, ਨਵੀਨ ਵਸਤਰ ਪਹਿਨਾ ਕੇ ਭੇਜਿਆ, ਨਵੀਂ ਜੁੱਤੀ ਪਹਿਨਾ ਕੇ ਭੇਜਿਆ, ਮਾਇਆ ਦਾ ਖੁੱਲਾ ਗੱਫਾ ਦੇ ਕੇ ਭੇਜਿਆ। ਤੇ ਜਿਸ ਵਕਤ ਉਹਨਾਂ ਨੂੰ ਤੋਰਿਆ, ਭਾਈ ਗੁਰਦਾਸ ਜੀ ਨੇ ਪੌੜੀ ਇੱਥੇ ਸਮਾਪਤ ਕੀਤੀ, ਕਹਿੰਦੇ ਚਾਰ ਪਦਾਰਥ ਸਕੁਚ ਪਠਾਏ, ਧਰਮ, ਅਰਥ, ਕਾਮ ਤੇ ਮੋਖ, ਇਹ ਚਾਰੇ ਪਦਾਰਥ ਸੁੱਤੇ ਸਿੱਧ ਸੁਦਾਮਾ ਜੀ ਦੇ ਘਰ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹਦੇ ਘਰ ਪਹੁੰਚਾ ਦਿੱਤੇ। ਹੋਇਆ ਕੀ, ਜਿੱਥੇ ਸੁਦਾਮਾ ਜੀ ਰਹਿੰਦੇ ਸੀ, ਕ੍ਰਿਸ਼ਨ ਜੀ ਨੇ ਬੜੇ ਸੀਮਤ ਸਮੇਂ ਵਿੱਚ ਜਿੰਨੇ ਦਿਨ ਉਹਨੂੰ ਉੱਥੇ ਰੱਖਿਆ ਤੇ ਆਪਣੀ ਕਲਾ ਦੇ ਨਾਲ ਥੋੜੇ ਸਮੇਂ ਵਿੱਚ ਹੀ ਸੁਦਾਮੇ ਦਾ ਮਹਿਲ ਬਣਾ ਦਿੱਤਾ, ਜਿੰਨਾ ਗੁਰਦੁਆਰਾ ਇੰਨਾ ਵੱਡਾ ਮਹਿਲ ਬਣਾ ਦਿੱਤਾ ਸੋਨੇ ਦਾ, ਵਿੱਚ ਸਾਰੇ ਸੁੱਖਾਂ ਦੇ ਸਾਧਨ ਉਪਲਬਧ ਕਰ ਦਿੱਤੇ, ਮਾਇਆ ਦੀ ਕੋਈ ਕਮੀ ਨਹੀਂ ਛੱਡੀ। ਤੇ ਸੁਦਾਮੇ ਦੇ ਘਰ ਵਾਲੀ ਬੜੇ ਮਹਿੰਗੇ ਮਹਿੰਗੇ ਸੂਟ ਪਾਉਂਦੀ ਆ, ਵਧੀਆ ਵਧੀਆ ਜੁੱਤੀਆਂ, ਖਾਣ ਪੀਣ ਦੀ ਕੋਈ ਕਮੀ ਨਹੀਂ, ਚਾਰੇ ਪਦਾਰਥ ਆ ਗਏ ਘਰ। ਜਦੋਂ ਆ ਕੇ ਆਪਣੇ ਘਰ ਨੂੰ ਵੇਖਿਆ ਤੇ ਹੈਰਾਨ ਰਹਿ ਗਏ। ਘਰ ਵਾਲੀ ਆ ਕੇ ਮਿਲੀ ਭੱਜ ਕੇ, ਸੁਆਮੀ ਜੀ ਦੇਖੋ ਭਗਵਾਨ ਕ੍ਰਿਸ਼ਨ ਨੇ ਆਪਾਂ ਨੂੰ ਮਾਲਾ ਮਾਲ ਕਰ ਦਿੱਤਾ। ਤੇ ਇਸ ਕਰਕੇ ਭੱਟਾਂ ਦੇ ਸਵਈਆਂ ਵਿੱਚ ਵੀ ਬਚਨ ਆਉਂਦਾ ਹੈ, ਤੁਸੀਂ ਰੋਜ਼ ਬਚਨ ਸਰਵਣ ਕਰਦੇ ਹੋ। ਭੱਟ ਦਾਸ ਜੀ ਦਾ ਸਵਈਆ, ਸਵਈਏ ਮਹੱਲੇ ਚੌਥੇ ਕੇ, ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾ ਲਾਜ ਰਾਖੀ ਭਗਤ ਪ੍ਰਹਿਲਾਦ ਕੀ, ਹਰਨਾਖਸ ਫਾਰੇ ਕਰ ਆਜ। ਫੁਨ ਦ੍ਰੋਪਤੀ ਲਾਜ ਰਖੀ ਹਰ ਪ੍ਰਭ ਜੀ, ਛੀਨਤ ਵਸਤਰ ਦੀਨ ਬਹੁ ਸਾਜ। ਸੁਦਾਮਾ ਅਪਦਾ ਤੇ ਰਾਖਿਆ। ਚੌਦਾਂ ਸੌ ਅੰਗ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿੱਥੇ ਭਗਤ ਸੁਦਾਮਾ ਜੀ ਦਾ ਜ਼ਿਕਰ ਆਇਆ। ਜ਼ਿਕਰ ਹੋਰ ਥਾਵਾਂ ਤੇ ਵੀ ਆਉਂਦਾ। ਸੁਦਾਮਾ ਅਪਦਾ ਤੇ ਰਾਖਿਆ, ਗਨ ਕਾ ਪੜਤ ਪੂਰੈ ਤੇ ਕਾਜ। ਸ੍ਰੀ ਸਤਿਗੁਰ ਸੋ ਪ੍ਰਸੰਨ ਕਲ ਯੁਗ ਹੋਏ, ਰਾਖੋ ਦਾਸ ਭਾਟ ਕੀ ਲਾਜ।